ਪ੍ਰਭੂ ਯਿਸੂ ਮਸੀਹ ਦਾ, ਜਿਸ ਨੇ ਮੈਨੂੰ ਤੇ ਤੁਹਾਨੂੰ ਫਿਰ ਇੱਕ ਵਾਰ ਇਹ ਸਮਾਂ ਦਿੱਤਾ ਹੈ ਕਿ ਅਸੀਂ ਉਹਦੇ ਵਚਨ ਦੇ ਨਾਲ ਸੰਗਤ ਕਰ ਪਾਈਏ।
Amen. Amen.
ਹਾਲੇਲੂਇਆ। ਬੇਸ ਥੋੜੀ ਜਿਹੀ ਘਟਾ ਦਿਓ, ਥੋੜੀ ਜਿਹੀ। ਸੋ ਇਸ ਖੁਦਾ ਦੇ ਵੱਡੇ ਰਹਿਮ ਦੇ ਲਈ ਜੋ ਉਸਨੇ ਮੇਰੇ ਤੇ ਤੁਹਾਡੇ ਜੀਵਨ ਵਿੱਚ ਬਖਸ਼ਿਆ ਹੈ, ਅਹ ਮੈਨੂੰ ਲੱਗਦਾ ਕਿ ਬੇਸ ਥੋੜੀ ਵਧਾ ਦਿੱਤੀ ਹੈ, ਥੋੜੀ ਘਟਾ ਦਿਓ, ਥੋੜੀ ਜਿਹੀ ਹੋਰ ਘਟਾ ਦਿਓ।
Amen.
ਚੈੱਕ ਮੈਂ ਖਾ ਲਓ। ਇਸ ਕਰਕੇ ਕਿ ਅਹ ਦੂਸਰਾ ਬਟਨ ਥੋੜਾ ਉਰਾਂ ਨੂੰ ਕਰ ਦਿਓ, ਜਿਹੜਾ ਬਰੀਕ ਆਵਾਜ਼ ਵਾਲਾ ਆ ਉਹਨੂੰ ਘੁਮਾ ਦਿਓ। ਹਲੋ ਚੈੱਕ ਹਲੋ ਜੀ। ਮੈਸੇਜ ਰਿਕਾਰਡ ਹੁੰਦੇ ਨੇ ਤੇ ਜੇ ਆਵਾਜ਼ ਅੱਛੀ ਹੋਵੇ ਤੇ ਅੱਛੀ ਰਿਕਾਰਡਿੰਗ ਹੁੰਦੀ ਹੈ, ਜੇ ਭਾਰੀ ਜਿਹੀ ਆਵਾਜ਼ ਹੋਵੇ ਤੇ ਜੋ ਬੋਲੇ ਸ਼ਬਦ ਜਾ ਰਹੇ ਨੇ ਉਹੀ ਨਾ ਸਮਝ ਆਏ ਤੇ ਫਿਰ ਸਾਡੇ ਰਿਕਾਰਡ ਕਰਨ ਦਾ, ਸਪੀਕਰ ਚਲਾਉਣ ਦਾ ਕੋਈ ਫਾਇਦਾ ਨਹੀਂ ਹੈ।
Amen. Amen.
ਪਿਛਲੇ ਸਮੇਂ ਦੇ ਵਿੱਚ ਕਈ ਸੇਵਕ ਲੋਕ ਸੁਣਦੇ ਤੇ ਉਸ ਤੋਂ ਬਾਅਦ ਵਿੱਚ ਮੈਨੂੰ ਫੋਨ ਕਰਦੇ ਰਹੇ ਨੇ ਕਿ ਭਾਈ ਜੀ ਪਤਾ ਨਹੀਂ ਤੁਹਾਡੇ ਸੈੱਟ ਵਿੱਚ ਪ੍ਰੋਬਲਮ ਹੈ, ਅ, ਆਵਾਜ਼ ਜਿਹੜੀ ਹੈ ਉਹ ਸਹੀ ਨਹੀਂ ਆਉਂਦੀ। ਤੋ ਖੁਦਾ ਦਾ ਧੰਨਵਾਦ ਜਿਸ ਨੇ ਮੈਨੂੰ ਤੇ ਤੁਹਾਨੂੰ ਸਮਾਂ ਦਿੱਤਾ ਹੈ, ਅਸੀਂ ਜਿਉਂਦੇ ਹਾਂ ਤੇ ਜਿਉਂਦਿਆਂ ਦੀ ਧਰਤੀ ਦੇ ਉੱਤੇ ਉਹਨੇ ਸਾਨੂੰ ਜਿਉਂਦੇ ਰੱਖਿਆ।
ਆਮੀਨ। ਆਮੀਨ, ਆਮੀਨ।
ਆਮੀਨ। ਅ, ਸੱਚ ਹੈ, ਅ, ਜਿਸ ਤਰ੍ਹਾਂ ਭਾਈ ਰਫੀਕ ਦੱਸ ਰਹੇ ਸੀ, ਅ, ਇਸ ਤੋਂ ਕੁਝ ਸਾਲ ਪਹਿਲੇ ਉਹਨਾਂ ਦੇ ਕਾਫੀ ਦਰਦ ਹੋਇਆ ਔਰ ਮੈਨੂੰ ਬੁਲਾਇਆ, ਔਰ ਜਦੋਂ ਮੈਂ ਜਾ ਰਿਹਾ ਸੀਗਾ ਤੇ ਤੋਂ ਜਾਂਦਿਆਂ ਦਰਦ ਜਿਹੜਾ ਸੀਗਾ ਉਹ ਵੱਧ ਰਿਹਾ ਸੀਗਾ। ਤੋ ਅਜੇ ਮੈਂ ਗਲੀ ਦੇ ਵਿੱਚ ਗਿਆ ਸੀਗਾ, ਜਦੋਂ ਘਰ ਗਿਆ ਤੇ ਮੈਂ ਭਾਈ ਨੂੰ ਠੀਕ ਪਾਇਆ।
Amen.
ਤੋ ਭਾਈ ਕਹਿੰਦੇ, ਭਾਈ ਸ਼ਾਇਦ ਤੁਸੀਂ ਇਸੇ ਗਲੀ ਦੇ ਵਿੱਚ ਹੀ ਸੀਗੇ ਜਦੋਂ ਮੈਨੂੰ ਇਸ ਦਰਦ ਤੋਂ ਜਿਹੜਾ ਹੈ ਉਹ ਛੁਟਕਾਰਾ ਮਿਲਿਆ।
ਆਮੀਨ।
ਅਹ ਭੈਣ ਪਿੱਛੇ ਬੈਠੇ ਨੇ, ਖੜੇ ਨੇ। ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਬੇਟੀ ਲਈ ਪ੍ਰੇਅਰ ਕਰਵਾਈ ਔਰ ਫਿਰ ਫੋਨ ਕਰਕੇ ਦੱਸਿਆ, ਭਾਈ ਜੀ ਆਰਾਮ ਨਾਲ ਬੇਟੀ ਸੌਂ ਗਈ ਹੈ।
Amen.
ਬੇਟਾ ਉਹਨਾਂ ਦਾ ਛੋਟਾ ਹੈ, ਉਹ ਰਾਤ ਦੇ ਸਮੇਂ, ਅ, ਬੜੀ ਜਿੱਦ ਕਰ ਰਿਹਾ ਸੀਗਾ, ਰੋ ਰਿਹਾ ਸੀਗਾ ਔਰ ਰਾਤ ਇਹਨਾਂ ਨੇ ਮੈਨੂੰ ਫੋਨ ਕੀਤਾ ਔਰ ਮੈਂ ਫੋਨ ਇਹਨਾਂ ਦਾ ਰਿਸੀਵ ਕੀਤਾ ਔਰ ਪ੍ਰੇਅਰ ਕੀਤੀ। ਤੋਂ ਪ੍ਰੇਅਰ ਕਰਨ ਤੋਂ ਬਾਅਦ ਵਿੱਚ ਬਾਅਦ ਚ ਭਾਈ ਉਹਨਾਂ ਨੇ ਫੋਨ ਕਰਕੇ ਦੱਸਿਆ ਕਿ ਭਾਈ ਜੀ ਜਦੋਂ ਪ੍ਰੇਅਰ ਕੀਤੀ ਸੀ ਉਸ ਤੋਂ ਬਾਅਦ ਵਿੱਚ ਹੀ ਬੱਚਾ ਜਿਹੜਾ ਸੀ ਆਰਾਮ ਨਾਲ ਸੌਂ ਗਿਆ ਸੀ।
Amen.
ਇਹ ਸਾਡਾ ਅਸਰ ਨਹੀਂ ਹੈ, ਤੁਹਾਡੀ ਨਿਹਚਾ ਦਾ ਅਸਰ ਹੈ। ਯਿਸੂ ਮਸੀਹ ਨੇ ਆਖਿਆ, ਮੇਰੇ ਉੱਤੇ ਨਿਹਚਾ ਕਰੋ ਤੇ ਮੇਰੇ ਭੇਜਣ ਵਾਲੇ ਉੱਤੇ ਵੀ। ਤੇ ਜੇ ਤੁਹਾਡਾ ਤੁਹਾਡੇ ਸੇਵਾਦਾਰ ਦੇ ਉੱਤੇ ਨਿਹਚਾ ਹੈ, ਵਿਸ਼ਵਾਸ ਹੈ, ਤੇ ਫਿਰ ਪ੍ਰਾਰਥਨਾ ਕੰਮ ਕਰੇਗੀ। ਤੇ ਜੇ ਵਿਸ਼ਵਾਸ ਨਹੀਂ ਹੈ ਤੇ ਫਿਰ ਪ੍ਰਾਰਥਨਾ ਨੇ ਕੰਮ ਨਹੀਂ ਕਰਨਾ। ਤੋ ਖੁਦਾ ਦਾ ਧੰਨਵਾਦ ਹੈ, ਇਹਨੂੰ ਕਹਿੰਦੇ ਹਨ ਰੱਬੀ ਚੰਗਿਆਈ। ਤੇ ਜੇ ਰੱਬੀ ਚੰਗਿਆਈ ਅਸੀਂ ਲੈ ਰਹੇ ਹਾਂ ਤੇ ਫਿਰ ਜ਼ਰੂਰ ਅਸੀਂ ਰੈਪਚਰ ਵੀ ਲੈ ਲਵਾਂਗੇ, ਅਸੀਂ ਉਠਾਏ ਜਾਣ ਵਾਲਾ ਵਿਸ਼ਵਾਸ ਵੀ ਲੈ ਲਵਾਂਗੇ। ਉਠਾਏ ਜਾਣ ਵਾਲਾ ਵਿਸ਼ਵਾਸ ਲੈਣ ਤੋਂ ਪਹਿਲਾਂ ਸਾਨੂੰ ਰੱਬੀ ਚੰਗਿਆਈ ਲੈਣੀ ਪੈਣੀ ਹੈ। ਨਬੀ ਨੇ ਆਖਿਆ, ਮੁਕਤੀ ਤੋਂ ਪਹਿਲੇ ਰੱਬੀ ਚੰਗਿਆਈ ਹੈ, ਤੇ ਜੇ ਰੱਬੀ ਚੰਗਾਈ ਨਹੀਂ ਤੇ ਫਿਰ ਮੁਕਤੀ ਨਹੀਂ। ਰੱਬੀ ਚੰਗਾਈ ਤੋਂ ਬਿਨਾਂ ਕਹਿੰਦੇ ਤੁਸੀਂ ਮੁਕਤੀ ਦਾ ਪ੍ਰਚਾਰ ਕਰ ਹੀ ਨਹੀਂ ਸਕਦੇ। ਤਾਂ ਜਾ ਕੇ ਨਬੀ ਨੇ ਆਖਿਆ ਕਿ ਜੇ ਤੁਹਾਡੇ ਕੋਲ ਰੱਬੀ ਚੰਗਿਆਈ ਜਗ੍ਹਾ ਵਿਸ਼ਵਾਸ ਨਹੀਂ ਹੈ ਤੇ ਫਿਰ ਰੈਪਚਰ ਦੀ ਗੱਲ ਔਖੀ ਹੈ। ਆਮੀਨ। ਤੋ ਖੁਦਾ ਰਹਿਮ ਕਰੇ। ਆਉਣ ਵਾਲੇ ਸਮੇਂ ਦੇ ਅਸੀਂ ਅਸੀਂ ਇਹ ਜਿਹੜੀ ਨਿਹਚਾ ਤੇ ਵਿਸ਼ਵਾਸ ਤੇ ਗੱਲ ਕਰ ਰਹੇ ਹਾਂ, ਸਾਨੂੰ ਰੈਪਚਰ ਵਾਸਤੇ ਕਿਹੜੀ ਨਿਹਚਾ ਚਾਹੀਦੀ ਹੈ, ਅਸੀਂ ਇਹਦੇ ਉੱਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੌਰ ਕਰਾਂਗੇ। ਮਟੀਰੀਅਲ ਤਿਆਰ ਹੈ, ਸਾਰਾ ਕੁਝ ਤਿਆਰ ਹੈ, ਪਰ ਸਮੇਂ ਦੀ ਵੇਟਿੰਗ ਹੈ ਕਿ ਖੁਦਾ ਕਦ ਮੈਨੂੰ ਪ੍ਰੇਰਨਾ ਦਿੰਦਾ ਹੈ ਕਿ ਅਸੀਂ ਉਹਨਾਂ ਪ੍ਰਚਾਰਾਂ ਨੂੰ ਲੈ ਕੇ ਆਈਏ। ਅਸੀਂ ਬੁੱਧ ਦੇਖੀ, ਕਿੰਨੇ ਤਰ੍ਹਾਂ ਦੀ ਬੁੱਧ ਦੇਖੀ? ਦੋ ਤਰ੍ਹਾਂ ਦੀ। ਹਾਲੇਲੂਇਆ। ਤੇ ਜੇ ਹੋਰ ਜਾਣੋ ਤੇ ਤਿੰਨ ਤਰ੍ਹਾਂ ਦੀ, ਜਿਵੇਂ ਕਹਿੰਦਾ ਨਾ, ਤਿੰਨ ਸਗੋਂ ਚਾਰ, ਛੇ ਸਗੋਂ ਸੱਤ, ਤਾਂ ਦੋ ਨਹੀਂ ਸਗੋਂ ਤਿੰਨ। ਇੱਕ ਮਨੁੱਖੀ ਬੁੱਧ ਹੈ, ਇੱਕ ਸ਼ੈਤਾਨੀ ਬੁੱਧ ਹੈ, ਇੱਕ ਖੁਦਾ ਦੀ ਬੁੱਧ ਹੈ। ਹਾਲੇਲੂਇਆ। ਅਸੀਂ ਪਿਛਲੇ ਸਮੇਂ ਦੇ ਵਿੱਚ ਆਤਮੇ ਵੀ ਦੇਖੇ, ਪਵਿੱਤਰ ਆਤਮਾ ਦੇ ਉੱਪਰ ਤੇ ਬੜੀ ਪ੍ਰਚਾਰ ਕਰ ਦਿੱਤੇ ਅਸੀਂ ਆਤਮੇ ਦੇ ਉੱਪਰ। ਕਿੰਨੇ ਆਤਮੇ ਦੇਖੇ? ਹਾਲੇਲੂਇਆ। ਦੇਖੋ, ਸ਼ਾਇਦ ਤਿੰਨਾਂ ਤੋਂ ਚਾਰ ਵੀ ਦੇਖੇ ਹੋਣਗੇ, ਤਿੰਨਾਂ ਤੋਂ ਚਾਰ ਵੀ ਦੇਖੇ ਹੋਣਗੇ। ਕਿੰਨੇ ਆਤਮੇ ਦੇਖੇ? ਹਾਲੇਲੂਇਆ। ਖੁਦਾ ਦਾ ਆਤਮਾ, ਸ਼ੈਤਾਨ ਦਾ ਆਤਮਾ, ਮਨੁੱਖ ਦਾ ਆਤਮਾ ਤੇ ਸੰਸਾਰ ਦਾ ਆਤਮਾ। ਕਿੰਨੇ ਮੇਰੇ ਨਾਲ ਹਨ? ਤੁਸੀਂ ਇਹ ਵੀ ਦੇਖੇ ਨੇ ਤੇ ਇਹ ਵੀ ਦੇਖਿਆ ਕਿ ਸਾਨੂੰ ਇੱਕ ਆਤਮਾ ਦੇ ਵਿੱਚ ਆਉਣਾ ਬੜਾ ਜ਼ਰੂਰੀ ਹੈ। ਉਹ ਆਤਮਾ ਕਿਹੜਾ ਹੈ? ਸ਼ਾਇਦ ਜੋ ਪਿੱਛੇ ਬੀਤ ਗਿਆ ਉਹਨਾਂ ਨੂੰ ਮੈਂ ਫੇਰ ਦੁਬਾਰੇ ਲੈ ਕੇ ਨਾ ਆਇਆ ਪਾਵਾਂ, ਬਲਕਿ ਅੱਗੇ ਤੋਂ ਅੱਗੇ ਕੁਝ ਆਤਮਾ ਦੇ ਉੱਪਰ ਫੇਰ ਪ੍ਰਚਾਰ ਜਿਹੜੇ ਨੇ ਉਹ ਸ਼ੁਰੂ ਹੋ ਰਹੇ ਨੇ। ਤੋ ਆਓ ਅਸੀਂ ਖੁਦਾ ਦੇ ਪਵਿੱਤਰ ਵਚਨ ਨੂੰ ਪੜ੍ਹਦੇ ਹਾਂ, ਆਪਣੀਆਂ ਪਵਿੱਤਰ ਬਾਈਬਲਾਂ ਨੂੰ ਖੋਲਾਂਗੇ ਔਰ ਮੇਰੇ ਨਾਲ ਲੂਕਾ ਦੀ ਅੰਜੀਲ ਉਹਦਾ ਗਿਆਰਾਂ ਅਧਿਆਏ ਨੌਂ ਤੋਂ ਤੇਰਾਂ ਤੱਕ ਪੜ੍ਹਨ ਵਿੱਚ ਕੋਈ ਮੇਰੀ ਮਦਦ ਕਰ ਦੇਵੇ।
ਮੈਂ ਤੁਹਾਨੂੰ ਆਖਦਾ ਹਾਂ, ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ।
ਜੀ। ਅ, ਇੱਕ ਮਿੰਟ, ਇਸ ਨੂੰ ਦੁਬਾਰੇ ਪੜ੍ਹ ਦੇਵੋ। ਲੂਕਾ ਗਿਆਰਾਂ ਨੌ ਤੋਂ ਤੇਰਾਂ।
ਮੈਂ ਤੁਹਾਨੂੰ ਆਖਦਾ ਹਾਂ,
ਹਾਂਜੀ, ਮੈਂ ਤੁਹਾਨੂੰ ਆਖਦਾ ਹਾਂ,
ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ,
ਮੰਗੋ ਤਾਂ ਤੁਹਾਨੂੰ ਦਿੱਤਾ ਜਾਵੇਗਾ, ਢੂੰਡੋ ਤੇ ਤੁਹਾਨੂੰ ਲੱਭੇਗਾ।
ਢੂੰਡੋ ਤਾਂ ਤੁਹਾਨੂੰ ਲੱਭੇਗਾ, ਖੜਕਾਓ ਤਾਂ ਤੁਹਾਡੇ ਲਈ ਖੋਲ੍ਹਿਆ ਜਾਵੇਗਾ।
ਜੀ।
ਕਿਉਂਕਿ ਹਰੇਕ ਜਿਹੜਾ ਮੰਗਦਾ ਹੈ ਉਹ ਲੈਂਦਾ ਹੈ, ਅਤੇ ਜਿਹੜਾ ਢੂੰਡਦਾ ਹੈ ਉਹਨੂੰ ਲੱਭਦਾ ਹੈ, ਅਤੇ ਜਿਹੜਾ ਖੜਕਾਉਂਦਾ ਹੈ ਉਹਦੇ ਲਈ ਖੋਲ੍ਹਿਆ ਜਾਵੇਗਾ।
ਪੜ੍ਹੀਏ।
ਪਰ ਤੁਹਾਡੇ ਵਿੱਚੋਂ ਕਿਹੜਾ ਪਿਓ ਹੈ ਕਿ ਜੇ ਉਹਦਾ ਪੁੱਤਰ ਮੱਛੀ ਮੰਗੇ ਤਾਂ ਉਹਨੂੰ ਮੱਛੀ ਦੇ ਥਾਂ ਸੱਪ ਦੇਵੇ, ਜਾਂ ਜੇ ਆਂਡਾ ਮੰਗੇ ਤਾਂ ਉਹਨੂੰ ਬਿੱਛੂ ਦੇਵੇਗਾ?
ਹੂੰ ਮੱਛੀ ਮੰਗੇ ਤੇ ਉਹਨੂੰ ਸੱਪ ਦੇਵੇ, ਹੂੰ
ਸੋ ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਦਾਤਾਂ ਦੇਣੀਆਂ ਜਾਣਦੇ ਹੋ, ਤਾਂ ਉਹ ਸਵਰਗੀ ਪਿਤਾ ਕਿੰਨਾ ਵਧੀਕ ਆਪਣੇ ਮੰਗਣ ਵਾਲਿਆਂ ਨੂੰ ਪਵਿੱਤਰ ਆਤਮਾ ਦੇਵੇਗਾ। ਆਮੀਨ।
ਹਾਲੇਲੂਇਆ। ਆਓ ਬੇਨਤੀ ਕਰਦੇ ਹਾਂ। ਪ੍ਰਭੂ ਯਿਸੂ ਮਸੀਹ, ਅੱਜ ਫਿਰ ਇੱਕ ਵਾਰ ਵਚਨ ਪੜ੍ਹੇ ਗਏ ਨੇ। ਅੱਜ ਫਿਰ ਇੱਕ ਵਾਰ ਇਹਨਾਂ ਵਚਨਾਂ ਦਾ ਅਨੁਵਾਦ ਅਸੀਂ ਤੇਰੀ ਆਤਮਾ ਕੋਲੋਂ ਮੰਗਦੇ ਹਾਂ। ਅਸੀਂ ਜਾਣਦੇ ਹਾਂ ਕਿ ਹਮੇਸ਼ਾ ਤੂੰ ਮਨੁੱਖ ਨੂੰ ਇਸਤੇਮਾਲ ਕਰਦਾ ਹੈ। ਨਬੀ ਨੇ ਵੀ ਆਖਿਆ ਕਿ ਉਹ ਆਦਮੀ ਨੂੰ ਹੀ ਇਸਤੇਮਾਲ ਕਰਦਾ ਹੈ, ਉਹ ਆਪਣੇ ਪੈਟਰਨ ਨੂੰ ਕਦੇ ਬਦਲਦਾ ਨਹੀਂ ਹੈ। ਸ਼ੈਤਾਨ ਨੇ ਸੱਪ ਨੂੰ ਵਰਤਿਆ, ਉਹ ਅੱਜ ਵੀ ਮਨੁੱਖਾਂ ਨੂੰ ਵੀ ਵਰਤ ਰਿਹਾ ਹੈ। ਅੱਜ ਸੱਪ ਦੀ ਸੰਤਾਨ ਵੀ ਧਰਤੀ ਉੱਤੇ ਹੈ। ਅੱਜ ਫੇਰ ਉਹ ਸੱਪ ਆਪ- ਖੋ- ਸ਼ੈਤਾਨ ਦਾ ਆਤਮਾ ਸੱਪ ਦੀ ਸੰਤਾਨ ਨੂੰ ਵਰਤ ਰਿਹਾ ਹੈ। ਤੇ ਪ੍ਰਭੂ, ਇੱਥੇ ਆਦਮ ਦੀ ਤੇਰੀ ਔਲਾਦ ਵੀ ਹੈ ਤੇ ਤੂੰ ਵੀ ਆਪਣੀ ਅੰਸ਼ ਨੂੰ ਵਰਤ ਰਿਹਾ ਹੈ। ਮੇਰੀ ਬੇਨਤੀ ਹੈ, ਅੱਜ ਫਿਰ ਇੱਕ ਵਾਰ ਆਪਣੇ ਵਚਨਾਂ ਨੂੰ ਲੈ ਤੇ ਸਾਡੇ ਨਾਲ ਬੋਲ, ਆਪਣੇ ਵਚਨਾਂ ਦਾ ਆਪ ਅਨੁਵਾਦ ਕਰ। ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਸਾਰੇ ਬੈਠ ਸਕਦੇ ਹੋ। ਸਵਾਗਤ ਹੈ ਤੁਹਾਡਾ ਸਭਨਾਂ ਦਾ ਪ੍ਰਭੂ ਦੀ ਹਜ਼ੂਰੀ ਵਿੱਚ। ਸੋ ਅਸੀਂ ਪਿਛਲੇ ਸੰਦੇਸ਼ਾਂ ਦੇ ਵਿੱਚੋਂ ਇੱਕ ਟੌਪਿਕ ਲੈ ਕੇ ਚੱਲ ਰਹੇ ਹਾਂ, ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਨਾਲ ਅਸੀਂ ਦੇਖਿਆ ਕਿ ਦਰਅਸਲ ਅਸੀਂ ਮੰਗਣਾ ਕੀ ਹੈ, ਅਸੀਂ ਮੰਗਣਾ ਕੀ ਹੈ। ਅੱਗੇ ਚੱਲ ਕੇ ਦੇਖਾਂਗੇ ਮੰਗਣਾ ਕਿੱਦਾਂ ਹੈ। ਮੇਰੇ ਨਾਲ ਹੋ? ਅੱਗੇ ਚੱਲ ਕੇ ਦੇਖਾਂਗੇ ਮੰਗਣਾ ਕਿੱਦਾਂ ਹੈ। ਮੰਗਿਆ ਵੀ ਨਹੀਂ ਜਾਂਦਾ ਜੇ ਮੰਗਣ ਦਾ
ਢੰਗ ਨਾ ਹੋਵੇ।
ਸਮਝ ਆਈ? ਹਾਲੇਲੂਇਆ, ਹਾਲੇਲੂਇਆ। ਸੋ ਮੰਗੋ ਤੁਹਾਨੂੰ ਦਿੱਤਾ ਜਾਵੇਗਾ। ਅਸੀਂ ਕਰੈਕਟਰ ਕੁਛ ਦੇਖੀਏ। ਅਸੀਂ ਹੰਨਾ ਨੂੰ ਦੇਖਿਆ, ਅਸੀਂ ਹਿਜ਼ਕੀਆ ਪਾਤਸ਼ਾਹ ਨੂੰ ਵੇਖਿਆ, ਅਸੀਂ ਸਿਸਟਰ ਹੈਟੀ ਰਾਈਟ ਨੂੰ ਦੇਖਿਆ, ਅਸੀਂ ਸੁਲੇਮਾਨ ਨੂੰ ਵੇਖਿਆ। ਸੁਲੇਮਾਨ ਨੂੰ ਖੁਦਾ ਨੇ ਆਖਿਆ ਮੰਗ ਤੂੰ, ਤੇ ਹੈਟੀ ਰਾਈਟ ਨੂੰ ਖੁਦਾ ਨੇ ਆਪਣੇ ਨਬੀ ਵਿੱਚੋਂ ਦੀ ਆਖਿਆ ਮੰਗ ਤੂੰ ਕੀ ਮੰਗਦੀ ਹੈ। ਹਾਲੇਲੂਇਆ, ਆਮੀਨ। ਧਨ ਮੰਗ ਲੈ, ਗਰੀਬ ਜਾਂ ਦੌਲਤ ਮੰਗ ਲੈ, ਮਹਿਲ ਖਜ਼ਾਨੇ ਮੰਗ ਲੈ, ਜੋ ਕੁਛ ਵੀ ਤੂੰ ਮੰਗੇਗੀ, ਜੇ ਤੈਨੂੰ ਐਸੇ ਸਮੇਂ ਉਹ ਮੁਹੱਈਆ ਨਾ ਕੀਤਾ ਜਾਏ ਤਾਂ ਨਬੀ ਕਹਿੰਦੇ ਮੈਨੂੰ ਨਬੀ ਨਾ ਮੰਨ, ਮੈਨੂੰ ਝੂਠਾ ਨਬੀ ਕਰਾਰ ਦੇ ਦੇਵੀਂ।
ਸੱਚ ਸੱਚ
ਉਹ ਦੇਖ ਰਹੀ ਹੈ, ਸੋਚ ਰਹੀ ਹੈ ਮੈਂ ਕੀ ਮੰਗਾਂ। ਨਬੀ ਨੇ ਆਖਿਆ ਜੋ ਤੇਰੀ ਸਭ ਤੋਂ ਵੱਡੀ ਅਭਿਲਾਸ਼ਾ ਹੈ,
ਆਮੇਨ।
ਜੋ ਤੇਰੀ ਸਭ ਤੋਂ ਵੱਡੀ ਅਭਿਲਾਸ਼ਾ ਹੈ ਉਹ ਉਹ ਮੰਗ ਲੈ।
ਮੰਗ ਲੈ। ਆਮੇਨ।
ਫਿਰ ਕਹਿੰਦੀ ਬ੍ਰਦਰ ਬ੍ਰੈਨਮ ਮੈਂ ਕੀ ਮੰਗਾਂ? ਉਹਦੇ ਮਾਂ-ਬਾਪ ਬਿਰਧ ਹੋ ਚੁੱਕੇ ਸਨ, ਆਪ ਉਹ ਵਿਧਵਾ ਭੈਣ ਸੀਗੀ, ਪਤੀ ਉਹਦੇ ਐਕਸਪਾਇਰ ਹੋ ਚੁੱਕੇ ਸਨ। ਉਹਦੀ ਭੈਣ ਵੀਲ ਚੇਅਰ ਉੱਤੇ ਚੱਲਦੀ ਸੀ। ਨਬੀ ਨੇ ਆਖਿਆ ਜਿਹੜੀ ਤੇਰੀ ਭੈਣ ਵੀਲ ਚੇਅਰ ਤੇ ਚੱਲ ਰਹੀ ਹੈ, ਕਈ ਵਾਰ ਅਸੀਂ ਇਹਦੇ ਵਾਸਤੇ ਪ੍ਰਾਰਥਨਾ ਕੀਤੀ ਹੈ, ਕਈ ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਹਾਂ, ਚੰਗੀ ਉਹ ਇਸੇ ਕਰਕੇ ਨਹੀਂ ਸੀ ਹੋਈ ਤਾਂ ਕਿ ਸਿਸਟਰ ਹੈਟੀ ਰਾਈਟ ਦੀ ਪਰਖ ਹੋਣੀ ਸੀ ਕਿ ਉਹ ਮੰਗਣ ਦੇ ਸਮੇਂ ਮੰਗਦੀ ਕੀ ਹੈ।
ਆਮੀਨ।
ਕੀ ਆਮੇਨ। ਸੱਚ ਆ।
ਅੱਜ ਸਮਾਂ ਹੈ ਆਪਣੀ ਭੈਣ ਦੀ ਚੰਗਿਆਈ ਮੰਗ ਲੈ, ਜਿਹਦੇ ਵਾਸਤੇ ਅਸੀਂ ਇੰਨੇ ਸਾਲਾਂ ਤੋਂ ਪ੍ਰਾਰਥਨਾ ਕਰ ਰਹੇ ਹਾਂ।
ਆਮੀਨ।
ਉਹਨੇ ਜਦੋਂ ਸਭ ਤੋਂ ਚਾਰ ਚੁਫੇਰੇ ਦੇਖਿਆ ਤੇ ਉਹਨੇ ਆਖਿਆ ਪ੍ਰਭੂ ਸਵਾਮੀ ਨਬੀ ਬ੍ਰਦਰ ਬ੍ਰਾਨਮ, ਮੇਰੀ ਸਭ ਤੋਂ ਵੱਡੀ ਅਭਿਲਾਸ਼ਾ ਹੈ ਮੇਰੇ ਦੋ ਬੱਚਿਆਂ ਦੀ ਮੁਕਤੀ,
ਆਮੇਨ।
ਮੇਰੇ ਬੱਚੇ ਮਸੀਹ ਹੋ ਜਾਣ।
ਆਮੇਨ।
ਤੋ ਨਬੀ ਨੇ ਆਖਿਆ ਯਿਸੂ ਮਸੀਹ ਦੇ ਨਾਮ ਵਿੱਚ ਮੈਂ ਤੇਰੇ ਬੱਚੇ ਤੈਨੂੰ ਵਾਪਸ ਦਿੰਦਾ। ਉਹਦੇ ਬੱਚੇ ਮਸੀਹ ਹੋ ਗਏ, ਤੋਬਾ ਕਰ ਲਈ।
ਆਮੀਨ।
ਤੋ ਨਬੀ ਉਸ ਪ੍ਰਚਾਰ ਵਿੱਚ ਕਹਿ ਰਹੇ ਨੇ, ਕਹਿੰਦੇ ਉਹ ਪ੍ਰਭੂ ਭੋਜ ਦੀ ਪ੍ਰਭੂ ਭੋਜ ਵੀ ਲੈ ਰਹੇ ਹਨ।
ਆਮੇਨ।
ਸਾਡਾ ਮੰਗਣ ਦੇ ਉੱਤੇ ਵਿਸ਼ਾ ਹੈ।
ਆਮੀਨ।
ਫਿਰ ਅਸੀਂ ਇਸ ਆਇਤ ਦੇ ਉੱਤੇ ਆਏ ਕਿ ਸਾਨੂੰ ਕੀ ਮੰਗਣਾ ਚਾਹੀਦਾ ਹੈ।
ਜੋ ਕਿ ਅਸੀਂ ਲੂਕਾ ਗਿਆਰਾਂ ਉਹਦਾ ਨੌਂ ਤੇਰਾਂ ਪਿਛਲੇ ਐਤਵਾਰ ਪੜ੍ਹਿਆ ਸੀ, ਇਸ ਵਾਰ ਵੀ ਇਸ ਲਈ ਪੜ੍ਹਿਆ ਹੈ ਤਾਂ ਕਿ ਇੱਥੋਂ ਅਸੀਂ ਇਸ ਸੰਦੇਸ਼ ਨੂੰ ਸ਼ੁਰੂ ਕਰ ਸਕੀਏ। ਜਿੱਥੋਂ ਛੱਡਿਆ ਸੀ ਉੱਥੋਂ ਅਸੀਂ ਇਹਨੂੰ ਸ਼ੁਰੂ ਕਰ ਸਕੀਏ। ਤਿਆਰ ਹੋ ਸਾਰੇ ਭਾਈ? ਹਾਲੇਲੂਇਆ। ਹੁਣ ਪਵਿੱਤਰ ਆਤਮਾ ਮੰਗਣਾ ਹੈ ਤੇ ਉਹ ਆਪਣੇ ਮੰਗਣ ਵਾਲਿਆਂ ਨੂੰ ਕਹਿੰਦਾ ਪਵਿੱਤਰ ਆਤਮਾ ਕਿਉਂ ਨਹੀਂ ਦੇਵੇਗਾ? ਜੇ ਤੁਸੀਂ ਬੁਰੇ ਹੋ ਕੇ ਆਪਣੇ ਬਾਲਕਾਂ ਨੂੰ ਚੰਗੀਆਂ ਵਸਤਾਂ ਦੇਣੀਆਂ ਜਾਣਦੇ ਹੋ ਤੇ ਮੈਂ ਤੁਹਾਡਾ ਸਵਰਗੀ ਪਿਤਾ ਆਪਣੇ ਮੰਗਣ ਵਾਲਿਆਂ ਨੂੰ ਪਵਿੱਤਰ ਆਤਮਾ ਕਿਉਂ ਨਾ ਦੇਵਾਂਗਾ? ਆਮੀਨ। ਹੁਣ ਇਹ ਪਵਿੱਤਰ ਆਤਮਾ ਕਿਉਂ ਜ਼ਰੂਰੀ ਹੈ? ਇਹ ਪਵਿੱਤਰ ਆਤਮਾ ਕਿਉਂ ਜ਼ਰੂਰੀ ਹੈ? ਅਸੀਂ ਅੱਜ ਇਹ ਦੇਖਣਾ ਹੈ। ਤੋ ਵਿਸ਼ਾ ਹੈ ਪਵਿੱਤਰ ਆਤਮਾ ਕਿਉਂ ਮੰਗਣਾ, ਇਹ ਪ੍ਰਸ਼ਨ ਹੈ। ਜਿਹਦਾ ਆਓ ਅਸੀਂ ਉੱਤਰ ਲੱਭ ਲਈਏ, ਆਓ ਅਸੀਂ ਇਹਦਾ ਉੱਤਰ ਲੱਭੀਏ। ਯਾਕੂਬ ਦਾ ਖਤ ਛੱਬੀ, ਸੌਰੀ ਦੋ ਅਧਿਆਏ ਛੱਬੀ ਵਚਨ, ਜਿਹਨੂੰ ਮਿਲੇ ਕਿਰਪਾ ਜਲਦੀ ਜਲਦੀ ਇਸ ਨੂੰ ਪੜ੍ਹ ਦਈਏ। ਯਾਕੂਬ ਦਾ ਖਤ ਇਬਰਾਨੀਆਂ ਤੋਂ ਅੱਗੇ ਦੋ ਅਧਿਆਏ ਇਹਦਾ ਛੱਬੀ ਵਚਨ।
ਜਿਕਰ ਆਤਮਾ ਬਾਝੋਂ ਸਰੀਰ ਮੁਰਦਾ ਹੈ,
ਜਿੱਦਾਂ ਆਤਮਾ ਤੋਂ ਬਿਨਾਂ ਸਰੀਰ ਮੁਰਦਾ ਹੈ,
ਮੁਰਦਾ ਹੈ, ਤਿਕੁਰ ਅਮਲਾਂ ਬਾਝੋਂ ਨਿਹਚਾ ਮੁਰਦਾ ਹੈ।
ਉਦਾਂ ਹੀ ਅਮਲਾਂ ਤੋਂ ਬਿਨਾਂ ਜਿਹੜੀ ਆਦਮੀ ਦੀ ਨਿਹਚਾ ਵਾਏ ਮੁਰਦਾ ਹੈ। ਨਿਹਚਾ ਦੇ ਬਾਰੇ ਕਿਤੇ ਫਿਰ ਅਸੀਂ ਦੇਖਾਂਗੇ। ਜਿਵੇਂ ਆਤਮਾ ਤੋਂ ਬਿਨਾਂ ਸਰੀਰ ਮੁਰਦਾ ਆ, ਤੁਸੀਂ ਕਹੋਗੇ ਅਸੀਂ ਜਿਉਂਦੇ ਆ, ਤੁਸੀਂ ਤਦੇ ਜਿਉਂਦੇ ਹੋ ਜੇ ਖੁਦਾ ਦਾ ਆਤਮਾ ਮੇਰੇ ਤੇ ਤੁਹਾਡੇ ਵਿੱਚ ਵਾਸ ਕਰ ਰਿਹਾ ਹੈ।
ਆਮੀਨ, ਆਮੀਨ, ਸੱਚ ਆ।
ਜੇ ਮੇਰੇ ਤੇ ਤੁਹਾਡੇ ਅੰਦਰ ਖੁਦਾ ਦਾ ਆਤਮਾ ਵਾਸ ਨਹੀਂ ਕਰ ਰਿਹਾ ਤੇ ਫਿਰ ਅਸੀਂ ਮਰੇ ਹੋਏ ਹਾਂ। ਜੀ ਮੈਂ ਸੱਚ ਕਹਿ ਰਿਹਾ। ਜਿਉਂਦੇ ਹੋਣ ਦੇ ਲਈ ਸਾਡੇ ਅੰਦਰ ਖੁਦਾ ਦਾ ਆਤਮਾ ਦਾ ਹੋਣਾ ਬੜਾ ਜ਼ਰੂਰੀ ਹੈ।
ਆਮੀਨ।
ਇਸ ਤੋਂ ਪਹਿਲੇ ਆਤਮਾ ਆਵੇ, ਆਓ ਚੱਲ ਚਲੀਏ। ਯੋਏਲ ਦੋ ਅਠਾਈ, ਛੱਡ ਦਈਏ, ਮੈਂ ਇਹਨੂੰ ਬੋਲ ਦਿੰਦਾ ਹਾਂ। ਹਿਜ਼ਕੀਏਲ ਉਹਦਾ ਗਿਆਰਾਂ, ਯੋਏਲ ਦੋ ਅਠਾਈ ਵਿੱਚ ਲਿਖਿਆ, ਮੈਂ ਆਤ-, ਆਪਣਾ ਆਤਮਾ ਸਾਰਿਆਂ ਸਰੀਰਾਂ ਦੇ ਉੱਤੇ ਵਹਾ ਦਿਆਂਗਾ। ਹੁਣ ਆਤਮਾ ਦੀ ਕਿੰਨਾਂ ਨੂੰ ਲੋੜ ਹੈ, ਕਿਹਨੂੰ ਲੋੜ ਹੈ, ਅਸੀਂ ਇਹਦੇ ਉੱਤੇ ਥੋੜਾ ਹਿਜ਼ਕੀਏਲ ਛੱਤੀ ਵਿੱਚੋਂ ਗੌਰ ਕਰਾਂਗੇ। ਹਿਜ਼ਕੀਏਲ ਗਿਆਰਾਂ ਉੱਨੀ ਦੀ ਉੱਨੀ ਤੋਂ ਵੀਹ ਪੜ੍ਹ ਦਈਏ
ਅਤੇ ਮੈਂ ਉਹਨਾਂ ਨੂੰ ਇੱਕ ਦਿਲ ਦਿਆਂਗਾ
ਜੀ। ਮੈਂ ਉਹਨਾਂ ਨੂੰ ਇੱਕ ਦਿਲ ਦਿਆਂਗਾ
ਅਤੇ ਨਵਾਂ ਆਤਮਾ ਤੁਹਾਡੇ ਅੰਦਰ ਪਾਵਾਂਗਾ
ਤੇ ਨਵਾਂ ਆਤਮਾ ਤੁਹਾਡੇ ਅੰਦਰ ਪਾਵਾਂਗਾ।
ਪਾਵਾਂਗਾ।
ਸੁਣੀਏ, ਖੁਦਾ ਆਪਣਾ ਆਤਮਾ ਦੇਣਾ ਚਾਹੁੰਦਾ ਆ ਤੇ ਆਤਮਾ ਦੀ ਕਿਹਨੂੰ ਲੋੜ ਹੈ? ਤੁਸੀਂ ਇਸੇ ਵਿਸ਼ੇ ਨੂੰ, ਇਸੇ ਹਵਾਲੇ ਨੂੰ ਕਿਸੇ ਹੋਰ ਵੀ ਜਗ੍ਹਾ ਤੋਂ ਪੜ੍ਹਨ ਦੇ ਲਈ ਨੋਟ ਕਰ ਲਵੋ, ਪੜ੍ਹਨ ਦਾ ਸਮਾਂ ਨਹੀਂ ਹੈ। ਜੋ ਹਵਾਲਾ ਪੜ੍ਹਿਆ ਹੈ ਹਿਜ਼ਕੀਏਲ ਛੱਤੀ ਉਹਦਾ ਛੱਬੀ ਤੇ ਸਤਾਈ, ਨੋਟ ਕਰਨ ਵਾਲੇ ਨੋਟ ਕਰ ਲਵੋ, ਪੜ੍ਹਨਾ ਨਹੀਂ ਹੈ। ਆਓ ਸਿੱਧੇ ਅਸੀਂ ਚੱਲਦੇ ਹਾਂ ਹਿਜ਼ਕੀਏਲ ਉਹਦੇ ਸੈਂਤੀ ਪਾਠ ਦੇ ਵਿੱਚ। ਸੈਂਤੀ ਪਾਠ ਦੇ ਵਿੱਚ ਆਤਮਾ ਦੀ ਕਿਹਨੂੰ ਲੋੜ ਹੁੰਦੀ ਹੈ, ਅਸੀਂ ਉਹਦੇ ਉੱਤੇ ਥੋੜਾ ਜਿਹਾ ਗੌਰ ਕਰੀਏ। ਹਿਜ਼ਕੀਏਲ ਸੈਂਤੀ ਅਧਿਆਏ ਇੱਕ ਤੋਂ ਬਾਰਾਂ ਤੱਕ ਅਸੀਂ ਇਸ ਨੂੰ ਪੜ੍ਹਾਂਗੇ।
ਯਹੋਵਾ ਦਾ ਹੱਥ ਮੇਰੇ ਉੱਤੇ ਸੀ
ਹਿਜ਼ਕੀਏਲ ਕਹਿੰਦਾ ਆ ਕਿ ਯਹੋਵਾ ਦਾ ਆ ਹੱਥ ਮੇਰੇ ਉੱਤੇ ਸੀਗਾ,
ਅਤੇ ਉਹ ਮੈਨੂੰ ਯਹੋਵਾ ਦੇ ਆਤਮਾ ਵਿੱਚ ਬਾਹਰ ਲੈ ਗਿਆ
ਉਹ ਯਹੋਵਾ ਮੈਨੂੰ ਆਪਣੀ ਆਤਮਾ ਦੇ ਵਿੱਚ ਕਹਿੰਦਾ ਬਾਹਰ ਲੈ ਗਿਆ।
ਅਤੇ ਉਸ ਵਾਦੀ ਵਿੱਚ।
ਹਾਲੇਲੂਇਆ।
ਹਾਲੇਲੂਇਆ।
ਦੋ ਛੱਡ ਦਿਓ, ਦੋ ਨਾ ਲਾਓ ਜੀ। ਹਾਲੇਲੂਇਆ, ਆਮੀਨ। ਸਾਰੇ ਬੋਲੀਏ ਆਮੀਨ। ਜਦੋਂ ਮੈਂ ਹਾਲੇਲੂਇਆ ਕਹਾਂ ਤੇ ਤੁਹਾਡੀ ਸਾਰਿਆਂ ਦੀ ਉੱਚੀ ਆਵਾਜ਼ ਹੋਵੇ ਨਾ, ਤੇ ਫਿਰ ਮੈਨੂੰ ਪਰਸਨਲ ਕਿਸੇ ਨੂੰ ਕਹਿਣ ਦੀ ਲੋੜ ਨਾ ਪਏ ਕਿ ਢੋ ਛੱਡ ਦੋ, ਮੈਨੂੰ ਕਿਸੇ ਨੂੰ ਖੜੇ ਹੋਣ ਵਾਸਤੇ ਵੀ ਨਾ ਕਹਿਣਾ ਪਵੇ। ਮੇਰਾ ਤੇ ਤੁਹਾਡਾ ਹਾਲੇਲੂਇਆ ਜੇ ਕੋਈ ਦੂਰ ਗਿਆ ਹੋਇਆ ਤੇ ਉਹਨੂੰ ਨੇੜੇ ਲੈ ਆਵੇ, ਜੇ ਕੋਈ ਨੀਂਦ ਵਿੱਚ ਗਿਆ ਹੋਇਆ ਤੇ ਉਹਨੂੰ ਜਗਾ ਦੇਵੇ। ਏਦਾਂ ਦਾ ਮੇਰਾ ਤੇ ਤੁਹਾਡਾ ਆਮੀਨ ਤੇ ਏਦਾਂ ਦਾ ਮੇਰਾ ਤੇ ਤੁਹਾਡਾ ਹਾਲੇਲੂਇਆ ਹੋਣਾ ਚਾਹੀਦਾ ਹੈ। ਕਹੀਏ ਭਲਾ ਆਮੀਨ, ਹਾਲੇਲੂਇਆ। ਸਾਰੇ ਬੋਲਿਆ ਕਰੀਏ ਤੇ ਉੱਚੀ ਜਵਾਬ ਦਿਆ ਕਰੀਏ ਤਾਂ ਕਿ ਲਾਗੇ ਜੇ ਮੇਰੇ ਤੋਂ ਲਾਗੇ ਤੁਹਾਡੇ ਕੋਈ ਸੁੱਤਾ ਹੋਵੇ ਤੇ ਉਹ ਵੀ ਜਾਗ ਜਾਵੇ, ਮੈਨੂੰ ਜਾ ਕੇ ਜਿੱਦਾਂ ਹਿਲਾ ਕੇ ਜਗਾਉਣਾ ਨਾ ਪਵੇ। ਹੈਗੇ ਨੇ ਦੋ ਤਿੰਨ ਜਾਣੇ, ਜ਼ਿਆਦਾ ਨਹੀਂ, ਦੋ ਤਿੰਨ ਜਾਣੇ ਹਨ। ਠੀਕ ਹੈ, ਆਓ ਵਾਪਸ ਆ ਜਾਈਏ।
ਪੜ੍ਹੀਏ, ਮੈਂ ਕਵਾਂਗਾ ਖੁਦਾ ਦੇ ਵਚਨ ਦੇ ਵਿੱਚੋਂ ਸੈਂਤੀ ਇੱਕ ਤੋਂ।
ਯਹੋਵਾ ਦਾ ਹੱਥ ਮੇਰੇ ਉੱਤੇ ਸੀ ਅਤੇ ਉਹ ਮੈਨੂੰ ਯਹੋਵਾ ਦੇ ਆਤਮਾ ਵਿੱਚ ਬਾਹਰ ਲੈ ਗਿਆ ਅਤੇ ਉਸ ਵਾਦੀ ਵਿੱਚ ਜਿਹੜੀ ਹੱਡੀਆਂ ਨਾਲ ਭਰੀ ਹੋਈ ਸੀ,
ਹਾਂਜੀ। ਹੂੰ ਉਸ ਵਾਦੀ ਵਿੱਚ ਜਿਹੜੀ ਹੱਡੀਆਂ ਨਾਲ ਭਰੀ ਹੋਈ ਸੀ,
ਹੱਡੀਆਂ ਨਾਲ ਭਰੀ ਹੋਈ ਸੀ, ਮੈਨੂੰ ਉਤਾਰ ਦਿੱਤਾ ਅਤੇ ਮੈਨੂੰ ਉਹਨਾਂ ਦੇ ਆਲੇ ਦੁਆਲੇ ਚੁਫੇਰੇ ਫਿਰਾਇਆ ਅਤੇ ਵੇਖੋ, ਉਸ ਵਾਦੀ ਦੇ ਮੂੰਹ ਉੱਤੇ ਬਹੁਤ ਸਾਰੀਆਂ ਸਨ
ਹੂੰ ਬਹੁਤ ਸਾਰੀਆਂ ਹੱਡੀਆਂ ਸੀਗੀਆਂ, ਸੁੱਕੀਆਂ ਹੱਡੀਆਂ।
ਅਤੇ ਵੇਖੋ, ਬਹੁਤ ਸੁੱਕੀਆਂ ਹੋਈਆਂ ਸਨ।
ਉਹ ਬੜੀਆਂ ਜ਼ਿਆਦਾ ਸੁੱਕੀਆਂ ਹੋਈਆਂ ਸੀਗੀਆਂ।
ਅਤੇ ਉਹਨੇ ਮੈਥੋਂ ਪੁੱਛਿਆ,
ਉਹਨੇ ਕਹਿੰਦਾ, ਖੁਦਾ ਨੇ ਮੈਨੂੰ ਪੁੱਛਿਆ, ਹੇ ਆਦਮੀ ਦੇ ਪੁੱਤਰ, ਕੀ ਇਹ ਹੱਡੀਆਂ ਜੀ ਸਕਦੀਆਂ ਨੇ?
ਹੇ ਆਦਮੀ ਦੇ ਪੁੱਤਰ, ਕੀ ਇਹ ਹੱਡੀਆਂ ਜੀ ਸਕਦੀਆਂ ਹਨ? ਮੈਂ ਆਖਿਆ, ਹੇ ਪ੍ਰਭੂ ਯਹੋਵਾ, ਤੂੰ ਹੀ ਜਾਣਦਾ ਹੈ।
ਮੈਂ ਆਖਿਆ, ਹੇ ਪ੍ਰਭੂ, ਤੂੰ ਹੀ ਜਾਣਦਾ ਹੈ।
ਫਿਰ ਉਸ ਮੈਨੂੰ ਆਖਿਆ, ਇਹਨਾਂ ਹੱਡੀਆਂ ਉੱਤੇ ਅਗੰਮ ਵਾਚ।
ਜੀ। ਹਾਲੇਲੂਇਆ।
ਹਾਲੇਲੂਇਆ।
ਇਹਨਾਂ ਹੱਡੀਆਂ ਦੇ ਉੱਤੇ ਅਗੰਮ ਵਾਚ ਕਰ, ਇਹਨਾਂ ਨੂੰ ਆਖ, ਹੇ ਸੁੱਕੀਓ ਹੱਡੀਓ, ਹਾਲੇਲੂਇਆ, ਹੇ ਸੁੱਕੀਓ ਹੱਡੀਓ, ਯਹੋਵਾ ਦਾ ਵਚਨ ਸੁਣੋ।
ਅਤੇ ਇਹਨਾਂ ਨੂੰ ਆਖ, ਹੇ ਸੁੱਕੀਓ ਹੱਡੀਓ, ਯਹੋਵਾ ਦਾ ਵਚਨ ਸੁਣੋ। ਯਹੋਵਾ ਦਾ ਸੁਣੋ।
ਪੜ੍ਹੀਏ।
ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ ਐ ਫਰਮਾਉਂਦਾ ਹੈ,
ਪ੍ਰਭੂ ਯਹੋਵਾ ਇਹਨਾਂ ਹੱਡੀਆਂ ਨੂੰ, ਮੈਂ ਨਹੀਂ ਕਹਿੰਦਾ ਫਰਮਾਉਂਦਾ, ਪ੍ਰਭੂ ਯਹੋਵਾ ਫਰਮਾਉਂਦਾ ਹੈ।
ਐ ਫਰਮਾਉਂਦਾ ਹੈ,
ਪ੍ਰਭੂ ਯਹੋਵਾ ਇਹਨਾਂ ਸੁੱਕੀਆਂ ਹੱਡੀਆਂ ਨੂੰ ਇਹੋ ਫਰਮਾਉਂਦਾ ਹੈ,
ਵੇਖੋ ਮੈਂ ਵੇਖੋ ਮੈਂ ਤੁਹਾਡੇ ਅੰਦਰ ਆਤਮਾ ਪਾਵਾਂਗਾ।
ਦੇਖੋ ਮੈਂ ਤੁਹਾਡੇ ਅੰਦਰ ਆਤਮਾ। ਆਤਮਾ ਕਿੰਨਾਂ ਨੂੰ ਲੋੜ ਹੈ? ਜਿਹੜੀਆਂ ਸੁੱਕੀਆਂ ਹੱਡੀਆਂ ਹਨ।
ਆਮੇਨ।
ਹੁਣ ਸਿੱਧੀਆਂ ਹੀ ਹੱਡੀਆਂ ਦੇ ਉੱਤੇ ਆਤਮਾ ਨਹੀਂ ਆ ਜਾਣਾ, ਇਹਨਾਂ ਨੂੰ ਹੋਰ ਵੀ ਕਈ ਵਸਤਾਂ ਦੀ ਲੋੜ ਹੈ। ਪੜ੍ਹੀਏ। ਹੇ ਸੁੱਕੀਓ ਹੱਡੀਓ, ਯਹੋਵਾ ਦਾ ਵਚਨ ਸੁਣੋ। ਯਹੋਵਾ ਇਹੋ ਫਰਮਾਉਂਦਾ ਹੈ ਕਿ ਮੈਂ ਤੁਹਾਡੇ ਵਿੱਚ ਆਤਮਾ ਪਾਵਾਂਗਾ।
ਪਾਵਾਂਗਾ ਅਤੇ ਤੁਸੀਂ ਜਿਉਂਦੀਆਂ ਹੋ ਜਾਓਗੀਆਂ।
ਪੜ੍ਹੀਏ। ਤੁਸੀਂ ਜਿਉਂਦੀਆਂ ਹੋ ਜਾਓਗੀਆਂ। ਕਿਉਂ? ਕਿਉਂਕਿ ਸੁੱਕੀਆਂ ਹੱਡੀਆਂ ਮਰੀਆਂ ਹੋਈਆਂ ਨੇ।
ਆਮੇਨ।
ਸੁੱਕੀਆਂ ਹੱਡੀਆਂ ਮਰੀਆਂ ਹੋਈਆਂ ਨੇ। ਹਾਂਜੀ, ਪੜ੍ਹੀਏ।
ਅਤੇ ਮੈਂ ਤੁਹਾਡੇ ਉੱਤੇ ਨਾੜਾਂ ਦਿਆਂਗਾ
ਮੈਂ ਤੁਹਾਡੇ ਉੱਤੇ ਨਾੜਾਂ ਦਿਆਂਗਾ,
ਅਤੇ ਤੁਹਾਡੇ ਉੱਤੇ ਮਾਸ ਚੜਾਵਾਂਗਾ
ਤੁਹਾਡੇ ਉੱਤੇ ਮਾਸ ਚੜਾਵਾਂਗਾ,
ਅਤੇ ਤੁਹਾਨੂੰ ਚੰਮ ਨਾਲ ਢੱਕਾਂਗਾ
ਤੁਹਾਨੂੰ ਚੰਮ ਨਾਲ ਢੱਕਾਂਗਾ।
ਅਤੇ ਤੁਹਾਡੇ ਵਿੱਚ ਆਤਮਾ ਪਾਵਾਂਗਾ।
ਹਾਲੇਲੂਇਆ। ਕਿੰਨੀਆਂ ਆਈਟਮਾਂ ਹੋ ਗਈਆਂ? ਚਾਰ। ਨਾੜਾਂ, ਮਾਸ, ਚਮੜੀ, ਆਤਮਾ।
ਆਤਮਾ। ਆਮੇਨ। ਆਮੇਨ।
ਤੇ ਚਾਰ ਨੰਬਰ ਛੁਟਕਾਰੇ ਦਾ ਆ।
ਨਬੀ ਨੇ ਆਖਿਆ ਚਾਰ ਨੰਬਰ ਵੈਰੀ ਦਾ ਨੰਬਰ ਹੈ। ਨਬੀ ਨੇ ਆਖਿਆ ਚਾਰ ਨੰਬਰ ਛੁਟਕਾਰੇ ਦਾ ਨੰਬਰ ਵੀ ਹੈ। ਆਮੀਨ। ਤਿੰਨ ਜਣੇ ਪੱਠੀ ਸੁੱਟੇ ਗਏ, ਚੌਥਾ ਛੁਟਕਾਰੇ ਲਈ ਆ ਗਿਆ। ਹੁਣ ਮੈਂ ਉਧਰ ਨੂੰ ਜਾਣਾ ਨਹੀਂ ਚਾਹੁੰਦਾ ਤਾਂ ਕਿ ਮੈਂ ਆਪਣੇ ਵਿਸ਼ੇ ਨੂੰ ਕੰਪਲੀਟ ਕਰ ਸਕਾਂ। ਹਾਲੇਲੂਇਆ, ਆਮੀਨ। ਇਹ ਚਾਰ ਵਸਤੂਆਂ ਨੇ ਤੇ ਪਿਆਰਿਓ, ਚਾਰ ਹੀ ਗੱਲਾਂ ਖੁਦਾ ਨੇ ਲੂਤ ਨੂੰ ਆਖੀਆਂ ਸੀਗੀਆਂ ਜਦੋਂ ਉਹਨੂੰ ਸਦੂਮ ਆਮਰਾ ਚੋਂ ਬਾਹਰ ਕੱਢਿਆ ਗਿਆ।
ਆਮੀਨ।
ਆਮੀਨ। ਆਓ ਨਾ ਰੁਕੀਏ ਇਹਦੇ ਉੱਤੇ, ਇਹ ਚਾਰ ਉੱਤੇ ਅਸੀਂ ਬੋਲ ਚੁੱਕੇ ਹਾਂ ਤੇ ਫਿਰ ਖੁਦਾ ਦੀ ਚਾਹੇ ਤੇ ਕਿਤੇ ਬੋਲਾਂਗੇ।
ਆਮੀਨ।
ਚਾਰ ਹੀ ਜੰਤੂ ਹਨ,
ਆਮੀਨ।
ਚਾਰ ਹੀ ਘੋੜੇ ਹਨ, ਚਾਰ ਹੀ ਟਿੱਡੀਆਂ ਹਨ ਤੇ ਚਾਰ ਛੁਟਕਾਰੇ ਦਾ ਨੰਬਰ ਵੀ ਹੈ। ਸੋ ਖੁਦਾ ਤੁਹਾਨੂੰ ਬਹੁਤਾਇਤ ਵਿੱਚ ਬਰਕਤ ਦੇਵੇ। ਹਾਂਜੀ, ਮੈਂ ਸੁੱਕੀਓ ਹੱਡੀਓ ਤੁਹਾਡੇ ਉੱਤੇ ਨਾੜਾਂ ਲੈ ਕੇ ਆਵਾਂਗਾ, ਮੈਂ ਤੁਹਾਡੇ ਉੱਤੇ ਮਾਸ ਲੈ ਕੇ ਆਵਾਂਗਾ ਤੇ ਮੈਂ ਮੁੜ ਕੇ ਤੁਹਾਨੂੰ ਚੰਮ ਨਾਲ ਢੱਕਾਂਗਾ। ਪੜ੍ਹੀਏ।
ਅਤੇ ਤੁਹਾਡੇ ਵਿੱਚ ਆਤਮਾ ਪਾਵਾਂਗਾ।
ਤੇ ਫਿਰ ਤੁਹਾਡੇ ਵਿੱਚ ਆਤਮਾ ਪਾਵਾਂਗਾ।
ਅਤੇ ਤੁਸੀਂ ਜੀ ਪਾਵੋਗੀਆਂ।
ਫਿਰ ਤੁਸੀਂ ਜੀ ਪਾਵੋਗੀਆਂ।
ਅਤੇ ਤੁਸੀਂ ਜਾਣੋਗੀਆਂ।
ਇਹਦਾ ਮਤਲਬ ਕਿ ਕਿੰਨੂੰ ਲੋੜ ਹੈ ਇਸ ਆਤਮਾ ਦੀ, ਜਿਹੜਾ ਮਰਿਆ ਹੋਇਆ ਹੈ ਉਹਨੂੰ ਜਿਵਾਉਣ ਦੀ ਲੋੜ ਹੈ। ਪੜ੍ਹੀਏ ਅੱਗੇ।
ਅਤੇ ਤੁਸੀਂ ਤੁਸੀਂ ਜੀ ਪਵੋਗੀਆਂ।
ਤੁਸੀਂ ਜੀ ਪਵੋਗੀਆਂ।
ਅਤੇ ਤੁਸੀਂ ਜਾਣੋਗੀਆਂ।
ਤੁਸੀਂ ਜਾਣੋਗੀਆਂ ਕਿ ਮੈਂ ਯਹੋਵਾ ਹਾਂ।
ਕਿ ਮੈਂ ਯਹੋਵਾ ਹਾਂ।
ਜੀ।
ਸੋ ਮੈਂ ਹੁਕਮ ਅਨੁਸਾਰ ਅਗੰਮ ਵਾਚਿਆ।
ਮੈਂ ਹੁਕਮ ਦੇ ਅਨੁਸਾਰ ਅਗੰਮ ਵਾਚਿਆ, ਜੋ ਮੈਨੂੰ ਕਹਿੰਦਾ ਹੁਕਮ ਹੋਇਆ ਖੁਦਾ ਵੱਲੋਂ, ਮੈਂ ਉਸੇ ਤਰ੍ਹਾਂ ਬੋਲਿਆ।
ਅਤੇ ਜਿਸ
ਪੜ੍ਹੀਏ।
ਤਾਂ ਜਿਸ ਵੇਲੇ ਮੈਂ ਅਗੰਮ ਵਾਚ ਰਿਹਾ ਸੀ,
ਜਿੱਦਾਂ ਮੈਂ ਜਦੋਂ ਹੀ ਕਹਿੰਦਾ ਮੈਂ ਅਗੰਮ ਵਾਚ ਰਿਹਾ ਸੀ, ਇੱਕ ਸ਼ੋਰ ਆਇਆ।
ਤਾਂ ਇੱਕ ਸ਼ੋਰ ਆਇਆ। ਅਤੇ ਵੇਖੋ, ਭੁਚਾਲ ਸੀ।
ਵੇਖੋ, ਭੁਚਾਲ ਸੀ।
ਅਤੇ ਹੱਡੀਆਂ ਇੱਕ ਦੂਜੀਆਂ ਨਾਲ ਜੁੜ ਗਈਆਂ।
ਹੱਡੀਆਂ ਹਿਲ ਜੁਲ ਹੋਈ ਤੇ ਹੱਡੀਆਂ ਆਪਸ ਵਿੱਚ ਜੁੜ ਗਈਆਂ। ਹਾਲੇਲੂਇਆ। ਹੱਡੀਆਂ ਜੁੜ ਗਈਆਂ।
ਹਰੇਕ ਹੱਡੀ ਆਪਣੀ ਹੱਡੀ ਨਾਲ।
ਹਰੇਕ ਹੱਡੀ ਆਪਣੀ ਹੱਡੀ ਦੇ ਨਾਲ।
ਤੇ ਮੈਂ ਵੇਖਿਆ।
ਹਾਂ, ਵੇਖਿਆ।
ਕੀ ਵੇਖਦਾ ਹਾਂ?
ਕੀ ਵੇਖਦਾ ਆ?
ਕਿ ਉਹਨਾਂ ਉੱਤੇ ਨਾੜਾਂ
ਉਹਨਾਂ ਉੱਤੇ ਨਾੜਾਂ ਆ ਗਈਆਂ ਤੇ ਮਾਸ ਵੀ ਉਹਨਾਂ ਤੇ ਚੜ੍ਹ ਆਇਆ।
ਅਤੇ ਮਾਸ ਚੜ੍ਹ ਆਇਆ। ਅਤੇ ਚੰਮ ਨੇ ਉਹਨਾਂ ਨੂੰ ਢੱਕ ਲਿਆ।
ਤੇ ਚੰਮ ਨੇ ਵੀ ਉਹਨਾਂ ਨੂੰ ਢੱਕ ਲਿਆ।
ਪਰ ਉਹਨਾਂ ਵਿੱਚ ਆਤਮਾ ਨਹੀਂ ਸੀ।
ਹਾਲੇਲੂਇਆ। ਪਰ ਅਜੇ ਆਤਮਾ ਭਾਵੇਂ ਨਾੜੀਆਂ ਆ ਗਈਆਂ, ਭਾਵੇਂ ਮਾਸ ਆ ਗਿਆ, ਭਾਵੇਂ ਚੰਮ ਉੱਤੇ ਆ ਗਿਆ, ਪਰ ਅਜੇ ਜਿੰਨਾ ਚਿਰ ਆਤਮਾ ਨਹੀਂ ਹੈ,
ਨਹੀਂ ਸੀ। ਆਮੇਨ।
ਮੁਰਦਾ ਆ। ਕਿੰਨੇ ਮੇਰੇ ਨਾਲ ਨੇ? ਕਿੰਨੇ ਮੇਰੇ ਨਾਲ ਨੇ? ਹਾਲੇਲੂਇਆ, ਹਾਲੇਲੂਇਆ। ਭਾਵੇਂ ਅਸੀਂ ਇਕੱਠੇ ਹੋ ਗਏ ਆ, ਭਾਵੇਂ ਹੱਡੀਆਂ ਇਕੱਠੀਆਂ ਹੋ ਗਈਆਂ, ਤੁਸੀਂ ਜਾਣਦੇ ਹੋ ਦੁਲਹਨ ਇੱਕ ਦੇਹ ਹੈ। ਸਾਰੇ ਮਿਲ ਕੇ ਅਸੀਂ ਇੱਕ ਦੇਹ ਹਾਂ। ਸਾਡਾ ਵੱਖਰਾ ਵੱਖਰਾ ਰੋਲ ਹੈ। ਕਿਸੇ ਦਾ ਪੈਰ ਦਾ ਰੋਲ ਹੈ, ਕਿਸੇ ਦਾ ਗੋਡੇ ਦਾ, ਗਿੱਟੇ ਦਾ ਰੋਲ ਹੈ, ਕਿਸੇ ਦਾ ਲੱਕ ਦਾ, ਧੌਣ ਦਾ, ਸਿਰ ਦਾ ਰੋਲ ਹੈ। ਸਿਰ ਦਾ ਰੋਲ ਇੱਕੋ ਹੀ ਇੱਕ ਹੈ, ਉਹ ਸਾਡਾ ਪ੍ਰਭੂ ਯਿਸੂ ਮਸੀਹ ਹੈ। ਹਾਲੇਲੂਇਆ। ਤੇ ਬਾਈਬਲ ਬਿਆਨ ਕਰਦੀ ਅਸੀਂ ਵੱਖਰੇ ਵੱਖਰੇ ਅੰਗ ਹਾਂ, ਅਸੀਂ ਵੱਖਰੀਆਂ ਵੱਖਰੀਆਂ ਹੱਡੀਆਂ ਹਾਂ। ਤੇ ਕਿਸੇ ਨੇ ਅਗੰਮ ਵਾਕਿਆ, ਅਸੀਂ ਇਕੱਠੇ ਹੋ ਗਏ, ਇਹ ਹੱਡੀਆਂ ਇਕੱਠੀਆਂ ਹੋ ਗਈਆਂ, ਆਪਣੀ ਆਪਣੀ ਜਗ੍ਹਾ ਉੱਤੇ ਜੁੜ ਗਈਆਂ। ਇਹਨਾਂ ਤੇ ਮੈਂ ਕਹਾਂ ਹੈ ਬਿਆਨੇ ਵਾਲਾ ਕਿਹੜਾ ਹੈ?
ਬਿਆਨੇ ਵਾਲਾ।
ਬਿਆਨੇ ਵਾਲਾ, ਕਿ ਹੱਡੀਆਂ ਜੁੜ ਜਾਣ, ਇਹ ਉਹ ਹੈ। ਹਾਲੇਲੂਇਆ। ਮਾਸ ਆ, ਨਾੜੀਆਂ ਆ ਜਾਣ, ਮਾਸ ਆ ਜਾਏ, ਚਮੜੀ ਆ ਜਾਏ, ਅੱਜ ਇਹ ਹੈ, ਪਰ ਇੱਕ ਦੀ ਬਾਕੀ ਹੈ।
ਹਾਲੇਲੂਇਆ।
ਇਹ ਜਦੋਂ ਅਗੰਮ ਵਾਚਿਆ, ਹੇ ਚਫੇਰੇ ਦਿਓ ਹਵਾਓ, ਹੇ ਚਫੇਰੇ ਦਿਓ। ਪੜ੍ਹੀਏ, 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 ਪੜ੍ਹੀਏ।
ਤਦ ਉਹਨੇ ਮੈਨੂੰ ਆਖਿਆ,
ਫੇਰ ਉਹਨੇ ਮੈਨੂੰ ਆਖਿਆ, ਹੇ ਆਦਮੀ ਦੇ ਪੁੱਤਰ,
ਹੇ ਆਦਮੀ ਦੇ ਆਤਮਾ ਲਈ ਅਗੰਮ ਵਾਚ।
ਆਤਮਾ ਦੇ ਵਾਸਤੇ ਹੁਣ ਕਹਿੰਦਾ ਅਗੰਮ ਵਾਕ ਕਰ।
ਹੇ ਆਦਮੀ ਦੇ ਪੁੱਤਰ, ਅਗੰਮ ਵਾਚ।
ਹੇ ਆਦਮੀ ਦੇ ਪੁੱਤਰ, ਅਗੰਮ ਵਾਚ।
ਤੂੰ ਆਤਮਾ ਨੂੰ ਆਖ ਕਿ ਪ੍ਰਭੂ ਯਹੋਵਾ ਇਹ ਫਰਮਾਉਂਦਾ ਹੈ,
ਤੂੰ ਆਤਮਾ ਨੂੰ ਆਖ ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਹੇ ਆਤਮਾ,
ਹੇ ਆਤਮਾ, ਤੁਸੀਂ ਚੁਫੇਰਿਆਂ ਦੀਆਂ ਹਵਾਓ।
ਹਾਲੇਲੂਇਆ।
ਹਾਲੇਲੂਇਆ।
ਇਹ ਚਫੇਰੇ ਦੀਆਂ ਹਵਾਵਾਂ, ਇਹ ਕੀ ਹੈ? ਚਫੇਰੇ ਦਿਓ ਹਵਾਓ, ਆਓ। ਪੜ੍ਹੀਏ।
ਅਤੇ ਤੁਸੀਂ ਚੁਫੇਰੇ ਦੀਆਂ ਹਵਾਵਾਂ ਤੋਂ ਆਓ ਅਤੇ ਵੱਢਿਆਂ ਹੋਇਆਂ ਵਿੱਚ ਆਤਮਾ ਪਾਓ।
ਹਾਂਜੀ। ਹਾਂ, ਕਿੰਨਾ ਨੇ ਪਾਉਣਾ ਹੈ?